Waheguru ji ਕਾ Khalsa, waheguru ਜੀ ਕੀ ਫਤਿਹ।
ਮਹੱਲਾ ਤੀਜਾ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਕਿਸੇ ਮੁਖ ਨਾਲ ਵਿਚਾਰ ਕਰਦੇ ਹੋਏ ਪਰਮੇਸ਼ਰ ਨਾਲ ਸੁਰਤ ਜੋੜ ਕੇ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਨ ਦੀ ਜਾਚ ਦੱਸਦੇ ਹਨ। ਹਰਿ ਜੀਉ ਤੁਧ ਨੂੰ ਸਦਾ ਸਾਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ। ਹੇ ਪਰਮਾਤਮਾ ਜੀ, ਤੁਹਾਨੂੰ ਹਮੇਸ਼ਾ ਹੀ ਸਲਾਹੁੰਦੇ ਹਾਂ ਜਿਤਨਾ ਚਿਰ ਤੱਕ ਘਟ ਸਰੀਰ ਦੇ ਅੰਦਰ ਸਵਾਸ ਹਨ, ਭਾਵ ਕਦਾਚਿਤ ਵੀ ਨਾ ਵਿਸਰੋ। ਇੱਕ ਪਲ ਖਿਨ ਵਿਸਰਹਿ ਤੂੰ ਸੁਆਮੀ, ਜਾਣੋ ਬਰਸ ਜਾਣੋ ਬਰਸ। ਹੇ ਸੁਆਮੀ ਮਾਲਕ ਪ੍ਰਭੂ, ਜੇਕਰ ਤੂੰ ਇੱਕ ਪਲ ਵਿੱਚੋਂ ਵੀ ਖਿਨ ਜਿੰਨਾ ਚਿਰ ਵੀ ਭੁੱਲ ਜਾਵੇਂ ਤਾਂ ਇਸ ਸਮੇਂ ਮੈਂ ਮੈਨੂੰ ਬਰਸ ਪਚਾਸਾ ਪੰਜਾਹ ਸਾਲ ਗੁਜ਼ਰੇ ਗਏ ਹੋਏ ਜਾਣਦਾ ਹਾਂ। ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪਰਗਾਸਾ। ਹੁਣ ਨਿਮਰਤਾ ਵਿੱਚ ਕਹਿੰਦੇ ਹਨ ਕਿ ਹੇ ਭਾਈ, ਅਸੀਂ ਤਾਂ ਹਮੇਸ਼ਾ ਹੀ ਵਿਵਹਾਰਾਂ ਵੱਲੋਂ ਮੂੜ ਮੂਰਖ ਤੇ ਸੱਤ ਸ਼ਾਸਤਰ ਦੇ ਸਿਧਾਂਤ ਵੱਲੋਂ ਬੇਸਮਝ ਸੀ, ਪਰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਦੁਆਰਾ ਬ੍ਰਹਮ ਸਰੂਪ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ। ਹਰ ਜੀਉ ਤੁਮ ਆਪੇ ਦੇਹੁ ਬੁਝਾਈ। ਹੇ ਹਰ ਪਰਮੇਸ਼ਰ ਜੀ, ਤੁਸੀਂ ਆਪ ਹੀ ਕਿਰਪਾ ਕਰਕੇ ਆਪਣੇ ਸਰੂਪ ਨੂੰ ਬੁਝਾਈ ਸਮਝਾ ਦੇਣਾ ਕਰੋ। ਹਰ ਤੁਧ ਹੋ ਵਾਰਿਆ ਸਦ ਹੀ, ਤੇਰੇ ਨਾਮ ਵਿਟਹੁ ਬਲ ਜਾਈ ਰਹਾਉ। ਹੇ ਹਰ ਪਰਮੇਸ਼ਰ ਜੀ, ਮੈਂ ਤੁਹਾਡੇ ਉੱਪਰੋਂ ਹੀ ਨਿਸ਼ਚੈ ਕਰਕੇ ਹਮੇਸ਼ਾ ਬਲਿਹਾਰ ਜਾਂਦਾ ਹਾਂ ਅਤੇ ਤੁਹਾਡੇ ਨਾਮ ਦੇ ਵਿਟਹੋਂ ਉੱਪਰੋਂ ਵੀ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦਾ ਹਾਂ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਹਮ ਸ਼ਬਦ ਮੋਏ ਸ਼ਬਦ ਮਾਰ ਜੀਵਾਲੇ ਭਾਈ, ਸਬਦੇ ਹੀ ਮੁਕਤ ਪਾਈ। ਫਿਰ ਗੁਰਮੁਖ ਸੱਜਣ ਨੂੰ ਕਹਿੰਦੇ ਹਨ ਕਿ ਹੇ ਭਾਈ, ਅਸੀਂ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਤੇ ਗੁਰਾਂ ਦੇ ਸ਼ਬਦ ਉਪਦੇਸ਼ ਨੇ ਸਾਨੂੰ ਜੀਵਤ ਭਾਵ ਤੋਂ ਮਾਰ ਕੇ waheguru ਦੇ ਸਰੂਪ ਵੱਲ ਜੀਵਾਲੇ ਜਿਉਂਦੇ ਕਰ ਲਿਆ ਹੈ। ਸਾਡੀ ਹਮ ਕਹੀਏ ਤਮਾਮ ਆਸਰੀ ਸੰਪਦਾ ਗੁਰ ਉਪਦੇਸ਼ ਦੀ ਕਮਾਈ ਕਰਕੇ ਮਰ ਗਈ ਹੈ ਅਤੇ ਗੁਰੂ ਜੀ ਸ਼ਬਦ ਦੁਆਰਾ ਔਗਣਾਂ ਵਿਕਾਰਾਂ ਵੱਲੋਂ ਮਨ ਨੂੰ ਮਾਰ ਕੇ ਆਨੰਦ ਵੱਲ ਜਿਉਂਦਾ ਕਰ ਦਿੰਦੇ ਹਨ। ਗੁਰਾਂ ਦੇ ਸ਼ਬਦੇ ਉਪਦੇਸ਼ ਦੀ ਕਮਾਈ ਕਰਕੇ ਹੀ ਮੁਕਤ ਕਹੀਏ ਕਲਿਆਣ ਪਾਈਦੀ ਹੈ। ਸਬਦੇ ਮਨ ਤਨ ਨਿਰਮਲ ਹੋਆ, ਹਰ ਵਸਿਆ ਮਨ ਆਈ।
ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਮਨ ਤੇ ਤਨ ਨਿਰਮਲ ਸ਼ੁੱਧ ਪਵਿੱਤਰ ਹੋ ਜਾਂਦਾ ਹੈ ਅਤੇ ਪਰਮੇਸ਼ਰ ਮਨ ਹਿਰਦੇ ਵਿੱਚ ਆ ਕਰਕੇ ਵਸ ਜਾਂਦਾ ਹੈ। ਸ਼ਬਦ ਗੁਰ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ। ਇਸ ਕਰਕੇ ਗੁਰਾਂ ਦਾ ਸ਼ਬਦ ਉਪਦੇਸ਼ ਹੀ ਨਾਮ ਮੁਕਤੀ ਆਦਿ ਸਭ ਪਦਾਰਥਾਂ ਦੇ ਦੇਣ ਵਾਲਾ ਹੈ, ਜਿਸ ਵਿੱਚ ਜਦੋਂ ਮਨ ਹਿਰਦਾ ਰੰਗਿਆ ਜਾਂਦਾ ਹੈ ਉਦੋਂ ਪਰਮੇਸ਼ਰ ਦੇ ਨਾਲ ਸਮਾਈ ਲੀਨਤਾ ਹੋ ਜਾਂਦੀ ਹੈ। ਸ਼ਬਦ ਨ ਜਾਣੈ ਸੇ ਅੰਨ੍ਹੇ ਬੋਲੇ ਸੇ ਕਿਤ ਆਏ ਸੰਸਾਰਾ। ਜੋ ਪੁਰਸ਼ ਗੁਰਾਂ ਦੇ ਉਪਦੇਸ਼ ਨੂੰ ਨਹੀਂ ਜਾਣਦੇ, ਗੁਰ ਸ਼ਬਦ ਨੂੰ ਗੁਰੂ ਰੂਪ ਨਹੀਂ ਜਾਣਦੇ, ਉਹ ਪ੍ਰਤੱਖ ਨੇਤਰ ਹੁੰਦੇ ਹੋਏ ਵੀ ਗਿਆਨ ਤੇ ਵਿਰਾਗ ਰੂਪੀ ਨੇਤਰਾਂ ਤੋਂ ਹੀਣੇ ਹੋਣ ਕਰਕੇ ਅੰਨ੍ਹੇ ਹਨ ਤੇ ਪ੍ਰਤੱਖ ਕੰਨਾਂ ਦੇ ਹੁੰਦਿਆਂ ਵੀ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਤੋਂ ਬਿਨਾਂ ਅਧਿਆਤਮ ਜੀਵਨ ਵੱਲੋਂ ਬੋਲੇ ਬਹਿਰੇ ਹਨ। ਉਹ ਕਿਤ ਕਿਸ ਵਾਸਤੇ ਸੰਸਾਰਾ ਜਗਤ ਵਿੱਚ ਆਏ, ਉਹਨਾਂ ਦਾ ਆਉਣਾ ਨਿਸਫਲ ਹੀ ਹੈ। ਹਰ ਰਸ ਨ ਪਾਇਆ ਬਿਰਥਾ ਜਨਮ ਗਵਾਇਆ, ਜੰਮਹਿ ਵਾਰੋ ਵਾਰਾ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਰਸ ਨੂੰ ਨਹੀਂ ਪਾਉਣਾ ਕੀਤਾ, ਉਹਨਾਂ ਨੇ ਆਪਣਾ ਅਮੋਲਕ ਮਨੁੱਖਾ ਜਨਮ ਵਿਅਰਥ ਹੀ ਗਵਾਇਆ ਅਤੇ ਉਹ ਵਾਸ਼ਨਾ ਦੇ ਬੱਧੇ ਹੋਏ ਬਾਰੰਬਾਰ ਮੁੜ ਮੁੜ ਕੇ ਜੰਮਦੇ ਰਹਿਣਗੇ। ਜਿਸ ਪ੍ਰਕਾਰ ਤ੍ਰੇਤੇ ਯੁੱਗ ਦੇ ਅਵਤਾਰ ਭਗਵਾਨ ਰਾਮਚੰਦਰ ਜੀ ਨੇ ਆਪਣੇ ਗੁਰੂ ਵਸਿਸ਼ਠ ਮੁਨੀ ਜੀ ਨੂੰ ਪੁੱਛਿਆ ਕਿ ਹੇ ਗੁਰੂ ਜੀ, ਜੇਕਰ ਕਿਸੇ ਦਾ ਸਿਰ ਤਲਵਾਰ ਨਾਲ ਕੱਟ ਕੇ ਧੜ ਨਾਲੋਂ ਅਲੱਗ ਕਰ ਦਈਏ ਤਾਂ ਕੀ ਉਹ ਮੁੜ ਕੇ ਜਿਉਂਦਾ ਹੋ ਸਕਦਾ? ਤਦੋਂ ਵਸਿਸ਼ਠ ਮੁਨੀ ਜੀ ਨੇ ਕਿਹਾ ਸੀ ਕਿ ਹੇ ਰਾਮ, ਹਾਂ, ਉਹ ਮੁੜ ਜਿਉਂਦਾ ਹੋ ਸਕਦਾ, ਕਿਉਂਕਿ ਸਿਰ ਕੱਟਣ ਨਾਲ ਵਾਸ਼ਨਾ ਨਹੀਂ ਕੱਟੀ ਜਾਂਦੀ, ਉਹ ਵਾਸ਼ਨਾ ਕਰਕੇ ਹੋਰ ਦੇਹਾਂ ਧਾਰ ਕੇ ਮੁੜ ਮੁੜ ਜੰਮਦੇ ਰਹਿੰਦੇ ਆ। ਬਿਸਟਾ ਕੇ ਕੀੜੇ ਬਿਸਟਾ ਮਾਹਿ ਸਮਾਣੇ, ਮਨਮੁਖ ਮੁਗਧ ਗੁਬਾਰਾ। ਜਿਸ ਪ੍ਰਕਾਰ ਬਿਸਟਾ ਗੰਦਗੀ ਦੇ ਕੀੜੇ ਬਿਸਟਾ ਗੰਦਗੀ ਦੇ ਵਿੱਚ ਹੀ ਸਮਾਏ ਮਿਲੇ ਰਹਿੰਦੇ ਆ, ਇਸ ਪ੍ਰਕਾਰ ਜੋ ਇੱਥੇ ਵਿਸ਼ਿਆਂ ਰੂਪੀ ਬਿਸਟਾ ਦੇ ਕੀੜੇ ਬਣੇ ਰਹਿੰਦੇ, ਉਹ ਅੱਗੇ ਨਰਕ ਰੂਪੀ ਵਿਸ਼ਟਾ ਦੇ ਵਿੱਚ ਸਮਾਏ ਰਹਿੰਦੇ ਆ। ਐਸੇ ਮਨਮੁਖ ਬੇਮੁਖ ਪੁਰਸ਼ ਸ਼ਾਸਤਰ ਗਿਆਨ ਪਰਮਾਰਥ ਵੱਲੋਂ ਮੁਗਧ ਬੇਸਮਝ ਹਨ ਤੇ ਉਹਨਾਂ ਦੇ ਅਗਿਆਨਤਾਈ ਦਾ ਗੁਬਾਰਾ ਗਾੜ੍ਹਾ ਹਨੇਰਾ ਛਾਇਆ ਰਹਿੰਦਾ। ਆਪੇ ਕਰ ਵੇਖੈ ਮਾਰਗ ਲਾਏ ਲਾ ਭਾਈ, ਤਿਸ ਬਿਨ ਅਵਰ ਨ ਕੋਈ। ਹੇ ਭਾਈ, ਉਹ ਪਰਮੇਸ਼ਰ ਆਪ ਹੀ ਸਭ ਜੀਵਾਂ ਨੂੰ ਪੈਦਾ ਕਰਕੇ ਵੇਖਦਾ ਹੈ, ਸੰਭਾਲਦਾ ਹੈ, ਆਪ ਹੀ ਜੀਵਾਂ ਦੀ ਕਰਨੀ ਅਨੁਸਾਰ ਚੰਗੇ ਮੰਦੇ ਮਾਰਗ ਰਸਤੇ ਵਿੱਚ ਲਾਉਂਦਾ ਹੈ। ਉਸ ਤੋਂ ਬਗੈਰ ਉਸ ਵਰਗਾ ਹੋਰ ਕੋਈ ਵੀ ਨਹੀਂ ਹੈ। ਜੋ ਧੁਰ ਲਿਖਿਆ ਸੋ ਕੋਇ ਨ ਮੇਟੈ ਭਾਈ, ਕਰਤਾ ਕਰੇ ਸੋ ਹੋਈ।
ਹੇ ਭਾਈ, ਜਿਹੜਾ ਧੁਰ ਧੁਰੋਂ ਪਰਮੇਸ਼ਰ ਨੇ ਲੇਖ ਲਿਖ ਦਿੱਤਾ ਹੈ, ਉਹ ਕੋਈ ਵੀ ਮੇਟ ਨਹੀਂ ਸਕਦਾ। ਕਰਤਾ ਰਚਨਹਾਰ ਪ੍ਰਭੂ ਜੋ ਕੁਝ ਵੀ ਕਰਦਾ ਹੈ, ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ। ਜੋ ਜੀਵ ਆਪ ਕਰਤਾ ਹੋ ਕੇ ਕਰਮ ਕਰਦਾ, ਉਹੋ ਜਿਹਾ ਹੀ ਉਸ ਨੂੰ ਫਲ ਪ੍ਰਾਪਤ ਹੁੰਦਾ। ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨ ਦੂਜਾ ਕੋਈ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਆ, ਹੇ ਭਾਈ, ਜਿਨ੍ਹਾਂ ਦੇ ਮਨ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਜਾਂਦਾ, ਉਹਨਾਂ ਦੀ ਦ੍ਰਿਸ਼ਟੀ ਵਿੱਚ ਹੋਰ ਕੋਈ ਦੂਸਰਾ ਨਹੀਂ ਪ੍ਰਤੀਤ ਹੁੰਦਾ, ਭਾਵ ਆਪਣਾ ਆਪ ਰੂਪ ਹੀ ਵੇਖਦੇ ਆ। ਸੋਰਠ ਮਹੱਲਾ ਤੀਜਾ। ਗੁਰਮੁਖ ਭਗਤ ਕਰਹਿ ਪ੍ਰਭ ਭਾਵਹਿ ਅਨਦਿਨ ਨਾਮ ਵਖਾਣੇ। ਗੁਰਮੁਖ ਜਨ ਰਾਤ ਦਿਨ ਪਰਮੇਸ਼ਰ ਦੇ ਨਾਮ ਨੂੰ ਹੀ ਵਖਾਣੇ ਕਹੀਏ ਉਚਾਰਦੇ ਤੇ ਭਾਉ ਭਗਤੀ ਕਰਦੇ ਰਹਿੰਦੇ ਆ, ਜਿਸ ਕਰਕੇ ਪਰਮੇਸ਼ਰ ਨੂੰ ਭਾ ਜਾਂਦੇ ਆ। ਭਗਤਾ ਕੀ ਸਾਰ ਕਰਹਿ ਆਪ ਰਾਖਹਿ ਜੋ ਤੇਰੈ ਮਨ ਭਾਣੇ। ਹੇ ਪਰਮੇਸ਼ਰ, ਤੂੰ ਆਪਣੇ ਉਹਨਾਂ ਭਗਤੀ ਕਰਨ ਵਾਲੇ ਸੇਵਕਾਂ ਦੀ ਸਾਰ ਸੰਭਾਲ ਕਰਦਾ ਹੈ ਤੇ ਕਾਮ ਕ੍ਰੋਧ ਵਿਕਾਰਾਂ ਜਮਾ ਆਦਿ ਤੋਂ ਆਪ ਰੱਖਦਾ ਹੈ, ਜਿਹੜੇ ਤੁਹਾਡੇ ਮਨ ਹਿਰਦੇ ਨੂੰ ਭਾ ਗਏ, ਚੰਗੇ ਲੱਗੇ ਆ। ਤੂੰ ਗੁਣ ਦਾਤਾ ਸ਼ਬਦ ਪਛਾਤਾ, ਗੁਣ ਕਹਿ ਗੁਣੀ ਸਮਾਣੇ। ਹੇ ਮਹਾਰਾਜ ਜੀ, ਤੂੰ ਸਰਬ ਗੁਣ ਦਾਤਾ, ਗੁਣਾਂ ਦਾ ਦਾਤਾ ਹੈ ਤੇ ਗੁਰਮੁਖ ਜਨਾਂ ਨੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਤੈਨੂੰ ਪਛਾਣਿਆ ਹੈ ਅਤੇ ਤੇਰੇ ਗੁਣਾਂ ਨੂੰ ਕਹਿ ਆਖ ਕਰਕੇ ਤੇਰੇ ਗੁਣਾਂ ਵਾਲੇ ਸਰੂਪ ਵਿੱਚ ਅਭੇਦ ਹੋਏ ਰਹਿੰਦੇ ਆ। ਮਨ ਮੇਰੇ ਹਰ ਜੀਉ ਸਦਾ ਸਮਾਲ। ਹੇ ਮੇਰੇ ਮਨਾ, ਇਸ ਕਰਕੇ ਤੂੰ ਪਰਮੇਸ਼ਰ ਜੀ waheguru ਜੀ ਨੂੰ ਹਮੇਸ਼ਾ ਸੰਭਾਲ ਯਾਦ ਕਰ, ਚੇਤੇ ਕਰ, ਕਿਉਂਕਿ ਅੰਤ ਕਾਲ ਤੇਰਾ ਬੇਲੀ ਹੋਵੈ, ਸਦਾ ਨਿਭੈ ਤੇਰੈ ਨਾਲ ਰਹਾਉ। ਪਰਮੇਸ਼ਰ ਹੀ ਅਖੀਰ ਦੇ ਕਾਲ ਸਮੇਂ ਵਿੱਚ ਤੇਰਾ ਬੇਲੀ ਸਹਾਇਕ ਹੋਵੇਗਾ ਅਤੇ ਹਮੇਸ਼ਾ ਲੋਕ ਪਰਲੋਕ ਵਿੱਚ ਤੇਰੇ ਸਾਥ ਹੀ ਨਿਭੇਗਾ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਦੁਸ਼ਟ ਚੌਕੜੀ ਸਦਾ ਕੂੜ ਕਮਾਵਹਿ, ਨਾ ਬੂਝੈ ਵਿਚਾਰੇ। ਦੁਸ਼ਟ ਭੈੜੇ ਮਨੁੱਖਾਂ ਦੀ ਚੌਕੜੀ ਮੰਡਲੀ ਹਮੇਸ਼ਾ ਝੂਠ ਨੂੰ ਹੀ ਕਮਾਉਣਾ ਕਰਦੀ ਹੈ, ਪਰ ਆਪਣੇ ਸਰੂਪ ਦੀ ਵਿਚਾਰ ਨੂੰ ਨਹੀਂ ਬੁੱਝਦੇ। ਸਤਯੁਗ ਵਿੱਚ ਹਰਨਾਖਸ਼ ਤੇ ਹਿਰਨਕਸ਼ਪ ਆਦਿ ਦੀ ਦੁਸ਼ਟ ਚੌਂਕੜੀ ਸੀ। ਤ੍ਰੇਤੇ ਵਿੱਚ ਰਾਵਣ, ਕੁੰਭਕਰਨ, ਮੇਘਨਾਥ ਆਦਿ ਦੀ ਦੁਸ਼ਟ ਚੌਂਕੜੀ ਸੀ। ਦੁਆਪਰ ਵਿੱਚ ਕਰਨ, ਸਕੁਨੀ, ਦੁਸਾਸਨ, ਦੁਰਯੋਧਨ ਆਦਿ ਦੀ ਦੁਸ਼ਟ ਚੌਂਕੜੀ ਸੀ ਅਤੇ ਕਲਯੁਗ ਵਿੱਚ ਜੋ ਕੂੜ ਦੀ ਕਮਾਈ ਕਰਦੇ ਆ, ਉਹਨਾਂ ਦੀ ਇਹ ਦੁਸ਼ਟ ਚੌਂਕੜੀ ਹੀ ਸਮਝਣੀ ਚਾਹੀਦੀ, ਜੋ ਨਾ ਆਪਣੇ ਆਤਮਾ ਦੀ ਵਿਚਾਰ ਕਰਦੇ ਆ, ਨਾ ਹੀ ਆਪਣੇ ਸਰੂਪ ਨੂੰ ਬੁੱਝਦੇ ਆ।
ਨਿੰਦਾ ਦੁਸ਼ਟੀ ਤੇ ਕਿਨ ਫਲ ਪਾਇਆ, ਹਰਣਾਖਸ ਨਖੈ ਬਿਦਾਰੇ। ਨਿੰਦਿਆ ਕਰਕੇ ਅਤੇ ਦੁਸ਼ਟੀ ਨੀਚਤਾਈ ਵਾਲੇ ਸੁਭਾਅ ਕਰਕੇ ਤੋਂ ਕਿਸ ਨੇ ਗਿਆਨ ਮੁਕਤੀ ਰੂਪੀ ਫਲ ਪ੍ਰਾਪਤ ਕੀਤਾ ਹੈ? ਭਾਵ ਕਿਸੇ ਨੂੰ ਕੋਈ ਚੰਗਾ ਫਲ ਪ੍ਰਾਪਤ ਨਹੀਂ ਹੁੰਦਾ। ਜਿਵੇਂ ਸਤਯੁਗ ਵਿੱਚ ਹਰਣਾਕਸ਼ ਨੇ ਆਪਣੇ ਪੁੱਤਰ ਪ੍ਰਹਿਲਾਦ ਨਾਲ ਦੁਸ਼ਟਤਾਈ ਕੀਤੀ ਤਾਂ ਉਸ ਨੂੰ ਪਰਮੇਸ਼ਰ Singh ਰੂਪ ਧਾਰ ਕੇ ਆਪਣੇ ਨਖੈ ਕਹੀਏ ਨੌਹਾਂ ਨਾਲ ਬਿਦਾਰੇ ਚੀਰ ਕੇ ਨਾਸ਼ ਕਰ ਦਿੱਤਾ ਸੀ। ਪ੍ਰਹਿਲਾਦ ਜਨ ਸਦ ਹਰ ਗੁਣ ਗਾਵੈ, ਹਰ ਜੀਉ ਲਏ ਉਬਾਰੇ। ਦੂਸਰੇ ਪਾਸੇ ਪ੍ਰਹਿਲਾਦ ਜਨ ਭਗਤ ਹਮੇਸ਼ਾ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਸੀ, ਜਿਸ ਕਰਕੇ ਪਰਮੇਸ਼ਰ ਜੀ ਨੇ ਉਸ ਨੂੰ ਲਏ ਉਬਾਰੇ ਬਚਾ ਲਿਆ। ਆਪਸ ਕੋ ਬਹੁ ਭਲਾ ਕਰ ਜਾਣੈ, ਮਨਮੁਖ ਮਤ ਨ ਕਾਈ। ਦੁਸ਼ਟ ਪੁਰਸ਼ ਆਪਣੇ ਆਪ ਨੂੰ ਤਾਂ ਬਹੁਤ ਭਲਾ ਚੰਗਾ ਕਰਕੇ ਜਾਣਦੇ ਆ, ਪਰ ਉਹਨਾਂ ਮਨਮੁਖ ਬੇਮੁਖ ਪੁਰਸ਼ਾਂ ਦੀ ਕੋਈ ਵੀ ਸ਼ੁਭ ਮਤ ਮਤੀ ਨਹੀਂ ਹੁੰਦੀ। ਮਨਮੁਖਾਂ ਦੀ ਆਤਮ ਵਿਸ਼ੈਣੀ ਮਤ ਨਹੀਂ ਹੁੰਦੀ, ਕਿਉਂਕਿ ਉਹਨਾਂ ਦੇ ਅੰਤঃਕਰਨ ਦੇ ਉੱਪਰ ਅਵਿਦਿਆ ਦੀ ਕਾਈ ਮੈਲ ਜੰਮੀ ਹੁੰਦੀ ਹੈ। ਸਾਧੂ ਜਨ ਕੀ ਨਿੰਦਾ ਵਿਆਪੇ, ਜਾਸਨ ਜਨਮ ਗਵਾਈ। ਜੋ ਸਾਧੂ ਮਹਾਤਮਾ ਜਨਾਂ ਦੀ ਨਿੰਦਾ ਅਪਕੀਰਤੀ ਬਦਨਾਮੀ ਵਿੱਚ ਵਿਆਪੇ ਲੱਗੇ ਹੋਏ ਆ, ਉਹ ਆਪਣੇ ਅਮੋਲਕ ਮਨੁੱਖਾ ਜਨਮ ਨੂੰ ਵਿਅਰਥ ਹੀ ਗੁਆ ਕੇ ਪਰਲੋਕ ਨਰਕਾਂ ਨੂੰ ਜਾਸਨ ਚਲੇ ਜਾਂਦੇ ਆ। RAM ਨਾਮ ਕਦੇ ਚੇਤੈ ਨਾਹੀ, ਅੰਤ ਗਏ ਪਛਤਾਈ। ਉਹ ਸਤ ਸੰਗਤ ਵਿੱਚ ਮਿਲ ਕੇ RAM ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ ਕਦਾ ਚਿੱਤ ਵੀ ਯਾਦ ਨਹੀਂ ਕਰਦੇ ਅਤੇ ਅੰਤ ਅਖੀਰ ਨੂੰ ਪਸ਼ਚਾਤਾਪ ਕਰਦੇ ਹੋਏ ਹੀ ਸੰਸਾਰ ਤੋਂ ਚੱਲੇ ਜੁਆਰੀ ਦੋਏ ਹੱਥ ਝਾਰ ਭਾਵ ਚਲੇ ਜਾਂਦੇ ਆ। ਸਫਲ ਜਨਮ ਭਗਤਾ ਕਾ ਕੀਤਾ, ਗੁਰ ਸੇਵਾ ਆਪ ਲਾਏ। ਪਰਮੇਸ਼ਰ ਨੇ ਆਪਣੇ ਭਗਤੀ ਕਰਨ ਵਾਲੇ ਸੇਵਕਾਂ ਦਾ ਜਨਮ ਸਕਾਰਥਾ ਕਰ ਦਿੱਤਾ ਹੈ ਅਤੇ ਆਪ ਹੀ ਗੁਰਾਂ ਦੀ ਸੇਵਾ ਟਹਿਲ ਵਿੱਚ ਲਾਉਣਾ ਕੀਤਾ ਹੈ। ਸਬਦੇ ਰਾਤੇ ਸਹਿਜੇ ਮਾਤੇ, ਅਨਦਿਨ ਹਰ ਗੁਣ ਗਾਏ। ਜੋ ਗੁਰਾਂ ਦੇ ਸਬਦੇ ਹੁੰਦਾ ਉਪਦੇਸ਼ ਵਿੱਚ ਰੰਗੇ ਹੋਏ ਆ, ਉਹ ਸਹਿਜੇ ਸੁਭਾਵਕ ਹੀ ਗਿਆਨ ਅਵਸਥਾ ਵਿੱਚ ਮਾਤੇ ਕਹੀਏ ਮਗਨ ਰਹਿੰਦੇ ਆ ਅਤੇ ਅਨਦਿਨ ਰਾਤ ਦਿਨ ਹੀ ਹਰੀ ਪਰਮੇਸ਼ਰ waheguru ਜੀ ਦੇ ਗੁਣਾਂ ਨੂੰ ਗਾਉਂਦੇ ਹਨ। ਨਾਨਕ ਦਾਸ ਕਹਿ ਬੇਨੰਤੀ, ਹਉ ਲਾਗਾ ਤਿਨ ਕੈ ਪਾਏ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰ ਕੇ ਪ੍ਰਾਰਥਨਾ ਰੂਪ ਵਿੱਚ ਬੇਨਤੀ ਕਹਿ ਭਾਵ ਕਥਨ ਕਰਦੇ ਆ ਕਿ ਮੈਂ ਉਹਨਾਂ ਭਗਤ ਜਨਾਂ ਦੇ ਪਾਏ ਚਰਨੀ ਲੱਗਦਾ ਹਾਂ। ਸੋਰਠ ਮਹੱਲਾ ਤੀਜਾ।
ਇੱਕ ਦਿਨ ਗੁਰਸਿੱਖਾਂ ਨੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਪਰਮੇਸ਼ਰ ਗੁਰੂ ਦਾ ਪਿਆਰਾ ਸਿੱਖ ਤੇ ਸੰਬੰਧੀ ਕੌਣ ਕਿਹਾ ਜਾ ਸਕਦਾ ਹੈ? ਤਦ ਸਤਿਗੁਰੂ ਜੀ ਉੱਤਰ ਵਿੱਚ ਇਹ ਸ਼ਬਦ ਉਚਾਰਨ ਕਰਦੇ ਆ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਹੇ ਭਾਈ, ਉਹ ਹੀ ਸਿੱਖਿਆ ਗ੍ਰਹਿਣ ਕਰਨ ਵਾਲਾ ਸਿੱਖਿਆਰਥੀ, ਸਖਾ ਮਿੱਤਰ, ਬੰਧਪ ਸੰਬੰਧੀ ਅਤੇ ਸਕਾ ਭਾਈ ਭਰਾ ਹੈ, ਜਿਹੜਾ ਗੁਰੂ ਦੇ ਭਾਣੇ ਹੁਕਮ ਅੰਦਰ ਆਉਂਦਾ ਭਾਵ ਚੱਲਦਾ। ਜਿਵੇਂ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ ਸਤਿਗੁਰਾਂ ਦੇ ਸੁਪੁੱਤਰ ਹਨ, ਪਰ ਗੁਰਾਂ ਦਾ ਬਚਨ ਨਾ ਮੰਨਣ ਕਰਕੇ ਗੁਰਤਾ ਗੱਦੀ ਪ੍ਰਾਪਤ ਨਾ ਕਰ ਸਕੇ। ਸਤਿਗੁਰਾਂ ਨੇ ਪਰਖ ਵਾਸਤੇ ਚੂਹੀ ਸੁੱਟਣ, ਕਿੱਕਰ ਤੋਂ ਮਠਿਆਈ ਲਾਹੁਣ, ਗੰਦੇ ਪਾਣੀ ਵਿੱਚ ਕਟੋਰਾ ਕੱਢਣ ਆਦਿ ਕੰਮਾਂ ਬਾਰੇ ਕਿਹਾ, ਪਰ ਸੁਪੁੱਤਰ ਹਾਂ ਨਹੀਂ ਕਰ ਸਕੇ। ਸਿਰਫ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਪਰਖ ਵਿੱਚ ਪੂਰੇ ਉਤਰੇ ਤੇ ਗੁਰਤਾ ਗੱਦੀ ਦੇ ਮਾਲਕ ਬਣੇ। ਪੁੱਤਰੀ ਕੌਲ ਨ ਪਾਲਿਓ, ਕਰ ਪੀਰਹੁ ਕੰਧ ਮੁਰੱਟੀਐ। ਸੱਤਾ ਬਲਵੰਡ ਜੀ ਲਿਖਦੇ ਹਨ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ। ਹੇ ਭਾਈ, ਜਿਹੜੇ ਆਪਣੇ ਭਾਣੇ ਮਰਜ਼ੀ ਅਨੁਸਾਰ ਚੱਲਦੇ ਆ, ਉਹ waheguru ਨਾਲੋਂ ਵਿਛੜ ਕੇ ਵੱਖ ਹੋ ਕੇ ਜਮਾਂ ਦੀਆਂ ਚੋਟਾਂ ਸੱਟਾਂ ਹੀ ਸਹਾਰਦੇ ਆ, ਖਾਂਦੇ ਆ। ਬਿਨ ਸਤਿਗੁਰ ਸੁਖ ਕਦੇ ਨ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਹੇ ਭਾਈ, ਸਤਿਗੁਰੂ ਸਾਹਿਬ ਜੀ ਦੀ ਸ਼ਰਨ ਤੋਂ ਬਗੈਰ ਕਦਾ ਚਿੱਤ ਰੂਪ ਨੂੰ ਪਾ ਸਕਦਾ, ਸਗੋਂ ਫਿਰ ਫਿਰ ਮੁੜ ਮੁੜ ਕੇ ਪਛਤਾਪ ਹੀ ਕਰਦਾ ਰਹਿੰਦਾ ਹੈ। ਹਰ ਕੇ ਦਾਸ ਸੁਹੇਲੇ ਭਾਈ। ਹੇ ਭਾਈ, ਹਰੀ ਪਰਮੇਸ਼ਰ ਦੇ ਦਾਸ ਸੇਵਕ ਹਮੇਸ਼ਾ ਹੀ ਸੁਹੇਲੇ ਸੁਖੀ ਰਹਿੰਦੇ ਆ। ਜਨਮ ਜਨਮ ਕੇ ਕਿਲਬਿਖ ਦੁਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਪਰਮੇਸ਼ਰ ਨੇ ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਕਿਲਬਿਖ ਪਾਪ ਅਤੇ ਦੁੱਖ ਕੱਢ ਦਿੱਤੇ ਆ ਅਤੇ ਆਪ ਹੀ ਆਪਣੇ ਮਿਲਾਪ ਵਿੱਚ ਮਿਲਾ ਲਿਆ ਹੈ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਏਹ ਕੁਟੰਬ ਸਭ ਜੀਅ ਕੇ ਬੰਧਨ ਭਾਈ, ਭਰਮ ਭੁੱਲਾ ਸੈਂਸਾਰਾ। ਹੇ ਭਾਈ, ਇਹ ਕੁਟੰਬ ਪਰਿਵਾਰ ਆਦਿ ਹੋਰ ਮਾਇਕੀ ਧੰਦੇ ਸਾਰੇ ਜੀਵਾਂ ਦੇ ਤਾਈਂ ਬੰਧਨ ਜੰਜਾਲ ਰੂਪ ਹੀ ਹਨ ਅਤੇ ਸਾਰਾ ਸੈਂਸਾਰਾ, ਸੱਸੇ ਨੂੰ ਦੁਲਾਵਾਂ ਵੀ ਨਾਲ ਬਿੰਦੀ ਵੀ ਬੋਲਣੀ ਹੈ, ਸੈ ਸਾਰਾ ਨਹੀਂ ਕੱਲਾ ਸੈਂ ਸਾਰਾ। ਸੰਸਾਰ ਪੰਜ ਪ੍ਰਕਾਰ ਦੇ ਭਰਮ ਵਿੱਚ ਹੀ ਭੁੱਲਾ ਪਿਆ ਹੈ। ਬਿਨ ਗੁਰ ਬੰਧਨ ਟੂਟਹਿ ਨਾਹੀ, ਗੁਰਮੁਖ ਮੋਖ ਦੁਆਰਾ। ਗੁਰੂ ਸਾਹਿਬ ਜੀ ਨੂੰ ਮਿਲਣ ਤੋਂ ਬਗੈਰ ਇਹ ਕਰਤਾ ਭੋਗਤਾ ਹੰਗਤਾ ਮਮਤਾ ਜੰਜਾਲ ਟੁੱਟਦੇ ਨਹੀਂ, ਇਹ ਬੰਧਨ ਜਾਂਦੇ ਨਹੀਂ। ਗੁਰਾਂ ਦੁਆਰਾ ਹੀ ਮੁਕਤੀ ਦਾ ਦਰਵਾਜ਼ਾ ਭਾਵ ਗਿਆਨ ਪ੍ਰਾਪਤ ਹੁੰਦਾ। ਗੁਰਮੁਖ ਜਨ ਇਸ ਦੁਆਰਿਆਂ ਵਾਲੇ ਸੰਸਾਰ ਸਰੀਰ ਤੋਂ ਮੁਕਤ ਹੋਏ ਹਨ।
ਕਰਮ ਕਰਹਿ ਗੁਰ ਸ਼ਬਦ ਨਾ ਪਛਾਣਹਿ, ਮਰ ਜਨਮਹਿ ਵਾਰੋ ਵਾਰਾ। ਮਨਮੁਖ ਜੀਵ ਨਿਤ ਨਿਮਿਤ ਆਦਿ ਕਰਮ ਕਾਂਡ ਤਾਂ ਕਰਦੇ ਆ, ਪਰ ਗੁਰਾਂ ਦੇ ਉਪਦੇਸ਼ ਨੂੰ ਨਹੀਂ ਪਛਾਣਦੇ। ਉਹ ਵਾ ਵਾਰੋ ਵਾਰਾ, ਵਾਰੰਵਾਰ ਮੁੜ ਮੁੜ ਜੰਮਦੇ ਮਰਦੇ ਮਰਦੇ ਜੰਮਦੇ, ਮਰ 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 ਜੰਮੈ ਮਰ, ਕਹਿੰਦੇ ਵਾਰ-ਵਾਰ ਮਰਦੇ ਜੰਮਦੇ ਰਹਿੰਦੇ ਆ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਇ ਨ ਕਿਸਹੀ ਕੇਰਾ। ਹੇ ਭਾਈ, ਇਹ ਮੈਂ ਹਾਂ, ਇਹ ਮੇਰਾ ਪਦਾਰਥ ਹੈ, ਇਉਂ ਸਭ ਜਗਤ ਮੈਂ ਮੇਰੀ ਵਿੱਚ ਹੀ ਪਲਚ ਫਸ ਰਿਹਾ, ਪਰ ਅਸਲ ਵਿੱਚ ਨਿਸ਼ਚੈ ਕਰਕੇ ਕੋਈ ਵੀ ਕਿਸੇ ਦਾ ਸਹਾਇਕ ਨਹੀਂ ਹੈ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਗੁਰਮੁਖ ਜਨ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਕੇ ਤੁਰੀਆ ਪਦ ਸਰੂਪ ਰੂਪੀ ਘਰ ਨਿਜ ਸਥਾਨ ਨੂੰ ਪਾਉਂਦੇ ਆ, ਜਿਸ ਕਰਕੇ ਉਹਨਾਂ ਦਾ ਆਪਣੇ ਸਰੂਪ ਰੂਪੀ ਘਰ ਵਿੱਚ ਬਸੇਰਾ ਵਾਸਾ ਹੋ ਜਾਂਦਾ। ਐਥੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਇਸੇ ਪ੍ਰਕਾਰ ਜੋ ਇੱਥੇ ਸਤਸੰਗਤ ਦੁਆਰਾ ਗੁਰ ਉਪਦੇਸ਼ ਨੂੰ ਬੁੱਝ ਲੈਂਦਾ, ਉਹ ਆਪਣੇ ਆਤਮਾ ਸਰੂਪ ਨੂੰ ਪਛਾਣ ਲੈਂਦਾ ਹੈ ਅਤੇ ਹਰੇ ਭਰੇ ਕਰਨ ਵਾਲਾ ਪ੍ਰਭੂ ਪਰਮੇਸ਼ਰ ਉਸ ਗੁਰਮੁਖ ਦਾ ਹੀ ਹੋ ਜਾਂਦਾ ਹੈ। ਸਤਿਗੁਰੂ ਸਦਾ ਦਇਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਹੇ ਭਾਈ, ਸਤਿਗੁਰੂ ਸਾਹਿਬ ਜੀ ਤਾਂ ਹਮੇਸ਼ਾ ਹੀ ਦਇਆਲ, ਦਇਆ ਦਾ ਆਲ ਘਰ ਹਨ, ਪਰੰਤੂ ਸ੍ਰੇਸ਼ਟ ਭਾਗਾਂ ਤੋਂ ਬਗੈਰ ਕੀ ਫਲ ਪ੍ਰਾਪਤ ਕਰੀਏ, ਭਾਵ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਏਕ ਨਦਰ ਕਰ ਵੇਖੈ ਸਭ ਊਪਰ, ਜਿਹਾ ਭਾਉ ਤੇਹਾ ਫਲ ਪਾਈਐ। ਸਤਿਗੁਰੂ ਜੀ ਤਾਂ ਸਾਰਿਆਂ ਉੱਤੇ ਇੱਕੋ ਜਿਹੀ ਨਦਰ ਦ੍ਰਿਸ਼ਟੀ ਕਰਕੇ ਵੇਖਦੇ ਹਨ। ਜਿਹੋ ਜਿਹਾ ਕਿਸੇ ਦਾ ਭਾਉ ਪ੍ਰੇਮ ਵਿਸ਼ਵਾਸ ਭਾਵਨਾ ਹੁੰਦੀ ਹੈ, ਤਿਹੋ ਜਿਹੀ ਹੀ ਉਹਨੂੰ ਫਲ ਪ੍ਰਾਪਤ ਹੋ ਜਾਂਦੇ ਆ। ਨਾਨਕ ਨਾਮ ਵਸੈ ਮਨ ਅੰਤਰ, ਵਿੱਚ ਹੋ ਆਪ ਗਵਾਈਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਹੀ ਪਰਮੇਸ਼ਰ ਦਾ ਨਾਮ ਆਪਣੇ ਮਨ ਹਿਰਦੇ ਅੰਦਰ ਵਸ ਸਕਦਾ ਹੈ, ਜਦੋਂ ਆਪਣੇ ਅੰਤਸ਼ਕਰਨ ਅੰਦਰੋਂ ਆਪਾ ਭਾਵ ਹੰਕਾਰ ਗੁਆ ਦਈਏ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸਹਿ ਇਕ ਠਾਏ। ਵਾਹਿਗੁਰੂ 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 Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।